ਕਿੱਦਾਂ ਪਾਵਾਂ? ਵੇ ਉਰੇ ਆਈਂ, ਆ ਗੱਟਾ ਕਣਕ ਪਾਈਂ ਇਹ ਚ।
ਅੱਛਾ, ਆ ਕਿੱਧਰ ਰੱਖਣੀ ਆ?
ਅੰਦਰ ਹੀ ਰੱਖਣੀ ਆ, ਪਾ ਕੇ ਅੰਦਰ ਰੱਖ ਦੇ। ਉਹ ਫਿੱਟੇ ਮੂੰਹ, ਸਾਰੀ ਕਣਕ ਤੇ ਪਿੱਛੇ ਛੱਡ ਗਿਆ ਵਾਂ।
हे प्रभु, हे प्रभु, हे हरि राम कृष्ण जगन्नाथ प्रेमानंद, ये क्या?
ਹੈਮੀ, ਮੈਂ ਛੋਟਾ ਹੁੰਦਾ ਸੋਚਦਾ ਹੁੰਦਾ ਸੀ ਕਿ ਜਦੋਂ ਵੱਡਾ ਹੋਊਂਗਾ ਨਾ, ਉਦੋਂ ਗਰੀਬਾਂ ਦੀ ਮਦਦ ਕਰਿਆ ਕਰੂੰਗਾ।
ਤੇ ਹੁਣ ਫੇਰ?
ਹੁਣ ਕੀ, ਵੱਡਾ ਹੋਇਆ ਤਾਂ ਹੁਣ ਪਤਾ ਲੱਗਣ ਲੱਗਿਆ ਮੈਂ ਆਪ ਹੀ ਗਰੀਬ ਹਾਂ। ਹੈਮੀ, ਯਾਰ ਜਦੋਂ 47 ਵੇਲੇ ਦੀ ਲੜਾਈ ਸੀ, ਉਦੋਂ ਗੋਰਿਆਂ ਨੂੰ ਤਾਂ ਆਪਾਂ ਭਜਾਇਆ ਸੀ, ਉਹਨਾਂ ਦਾ ਜਾਣਾ ਬਣਦਾ ਵੀ ਸੀ। ਯਾਰ ਗੋਰਿਆਂ ਨਾਲ ਤਾਂ ਆਪਣਾ ਕੋਈ ਰੌਲਾ ਨਹੀਂ ਸੀ, ਉਹ ਕਿਉਂ ਚੱਲ ਗਈਆਂ? ਲੈ ਮੰਮੀ, ਤੂੰ ਵੀ ਮਾਣ ਕਰਨ ਵਾਲੀ ਹੋ ਗਈ ਆਪਦੇ ਪੁੱਤ ਤੇ। ਤੇਰਾ ਪੁੱਤ ਪਹਿਲੇ ਨੰਬਰ ਤੇ ਹੋ ਗਿਆ।
ਹਾਏ ਮੇਰਾ ਪੁੱਤ, ਮੈਨੂੰ ਪਤਾ ਸੀ ਇੱਕ ਨਾ ਇੱਕ ਦਿਨ ਨਾਮ ਤੂੰ ਜ਼ਰੂਰ ਚਮਕਾਏਂਗਾ। ਪਰ ਵੈਸੇ ਪਹਿਲਾ ਨੰਬਰ ਆਇਆ ਕਿੱਥੇ ਆ?
ਥਾਣੇ 'ਚ। ਪਹਿਲਾਂ ਪੁੱਠੇ ਕੰਮਾਂ 'ਚ ਪੰਜਵੇਂ ਨੰਬਰ ਤੇ ਸੀ, ਹੁਣ ਪਹਿਲੇ ਨੰਬਰ ਤੇ ਆ ਗਿਆ।